ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ, ਉਮੀਦ ਕਰਦਾ ਬਾਈ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਬਈ ਆਪਾਂ ਪੌੜੀਆਂ ਦੇ ਨਾਲ ਜਿਹੜੀ ਰੇਲਿੰਗ ਆ, ਰੇਲਿੰਗ ਦੇ ਵਿੱਚ ਬਈ ਆਪਾਂ ਚੈਨਰ ਪਾ ਕੇ ਇਹਨੂੰ ਪ੍ਰੋਫਾਈਲ ਵੀ ਕਹਿੰਦੇ ਆ, ਸਟੈਪ ਲਾਵਾਂਗੇ। ਵੀਡੀਓ ਬਾਈ ਤੁਸੀਂ ਐਂਡ ਤੱਕ ਜ਼ਰੂਰ ਦੇਖੋ, ਬਹੁਤ ਹੀ ਜਾਣਕਾਰੀ ਵਾਲੀ ਵੀਡੀਓ ਆ ਬਾਈ। ਇਹ ਕੋਈ ਬਾਹਲਾ ਮਹਿੰਗਾ ਚੌੜਾ ਲੰਮਾ ਕੰਮ ਨਹੀਂਗਾ, ਸਸਤਾ ਹੀ ਕੰਮ ਆ ਇਹ, ਆਪਾਂ ਲਾ ਸਕਦੇ ਹਾਂ ਆਸਾਨੀ ਨਾਲ ਹੀ। ਵੈਸੇ ਬਈ ਆਪਾਂ ਸਾਈਡ ਤੇ ਪਹਿਲਾਂ ਤਿੰਨ ਤਿੰਨ ਦੇ ਬਕਸੇ ਲਾ ਕੇ ਵੀ ਲਾਈਟ ਲਾ ਦਿੰਦੇ ਹਨਾ, ਬਹੁਤ ਵੀਰਾਂ ਨੇ ਤੇ ਬਾਈ ਲਾਏ ਆ, ਬਕਸੇ ਵੀ ਲਾਏ ਆ ਤੇ ਇਹ ਵੀ ਮੇਰੇ ਭਰਾ ਲਾਉਂਦੇ ਨੇ। ਤੇ ਬਕਸਿਆਂ ਦਾ ਇਹ ਹੁੰਦਾ ਬਾਈ, ਉਹ ਥੋੜ੍ਹਾ ਜਿਹਾ ਇੱਕ ਇੱਕ ਬਕਸਾ ਛੱਡ ਕੇ ਲਾਉਣਾ ਪੈਂਦਾ, ਜਾਲੀ ਜਿਹਾ ਕੰਮ ਆ। ਤੇ ਬਾਕੀ ਬਈ ਇਹਦੇ ਨਾਲੋਂ ਉਹ ਜਿਹੜਾ ਮਹਿੰਗਾ ਹੈਗਾ ਪ੍ਰੋਜੈਕਟ। ਆਹ ਦੇਖੋ ਬਾਈ, ਆਪਾਂ ਬਾਜ਼ਾਰ ਦੇ ਵਿੱਚੋਂ ਆਹ ਜਿਹੜੀ ਪ੍ਰੋਫਾਈਲ ਐਲੂਮੀਨੀਅਮ ਦੀ ਬਾਈ ਆਪਾਂ ਲੈ ਲੈਣੀ ਆ ਇਹ। ਇਹਦੇ ਵਿੱਚ ਜਿਹੜੀ ਤੁਸੀਂ ਦੇਖ ਰਹੇ ਹੋ ਬਾਈ, ਆਪਾਂ ਸਟੈਪ ਆ 240 ਬਲਬ ਵਾਲੀ, ਇਸ ਤਰ੍ਹਾਂ ਸਟੈਪ ਲਾ ਦੇਣੀ ਆ ਤੇ ਉੱਪਰ ਬਾਈ ਇਹਦੇ ਜਿਹੜਾ ਕਵਰ ਜਾਂ ਰੈਪਰ ਜਿਹਾ ਇਹ ਆਪਾਂ ਚੜ੍ਹਾ ਦੇਣਾ ਗਾ। ਜਦੋਂ ਬਾਈ ਕਿਤੇ ਕੋਈ ਸਾਫ਼ ਕਰਨੀ ਤਾਂ ਆਪਾਂ ਲਾਹ ਕੇ ਇਹਨੂੰ ਚੇਂਜ ਵੀ ਕਰ ਸਕਦੇ ਹਾਂ, ਸਾਫ਼ ਵੀ ਕਰ ਸਕਦੇ ਹਾਂ ਹਨਾ ਆਸਾਨੀ ਨਾਲ ਹੀ। ਇਹਦੇ ਨਾਲ ਲਾਉਣ ਵਾਸਤੇ ਬਾਈ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਜਿਹੜੀ ਚੋਕ ਹੈ, ਇਹਨੂੰ ਅਡਾਪਟਰ ਕਹਿ ਦਿੰਦੇ ਆ, ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਇਹ ਵੀ ਬਾਈ ਮਿਲ ਜਾਂਦਾ ਗਾ। ਇਹ ਬਾਈ 10 ਐਂਪੀਅਰ ਦਾ ਜਿਹੜਾ ਆਪਾਂ ਲਾ ਰਹੇ ਹਾਂ, ਆਪਾਂ ਇਹਦੇ ਦੋ ਲਾਵਾਂਗੇ, ਇੱਕ ਉੱਪਰ ਇੱਕ ਨੀਚੇ। ਤੇ ਇਹ ਬਾਈ 5 ਐਂਪੀਅਰ ਦਾ ਵੀ ਆਉਂਦਾ, 2 ਐਂਪੀਅਰ ਦਾ ਵੀ ਆਉਂਦਾ। ਇਹ ਲੜੀ ਦੇ ਅਕੋਰਡਿੰਗ ਆਪਾਂ ਲੈ ਸਕਦੇ ਹਾਂ। ਜਿਹੜੀ ਆਪਾਂ ਲੜੀ ਲਾਉਣੀ ਆ ਬਾਈ, ਆਪਾਂ ਲਾਵਾਂਗੇ 240 ਬਲਬ ਵਾਲੀ ਸਟੈਪ, ਕਿਉਂਕਿ ਆਪਾਂ ਨੂੰ ਬਾਈ ਜ਼ਿਆਦਾ ਚਾਨਣ ਦੀ ਲੋੜ ਆ ਇੱਥੇ। ਤੇ 120 ਬਲਬ ਵਾਲੀ ਵੀ ਆਉਂਦੀ ਆ ਤੇ 60 ਵਾਲੀ ਵੀ ਆਉਂਦੀ ਆ ਬਾਈ। ਜਿਹੜੀ ਇਹ 240 ਵਾਲੀ ਆ ਬਾਈ, ਇੱਕ 100 ਵਾਟ ਦੀ ਆ ਬਾਈ ਇਹ। ਆਹ ਦੇਖੋ ਬਾਈ, ਇਸ ਤਰ੍ਹਾਂ ਲੱਕੜ ਵਾਲੇ ਮਿਸਤਰੀ ਤੋਂ ਆਪਾਂ ਰੂਟਰ ਨਾਲ ਟੱਕ ਦੇ ਕੇ ਜਿਹੜਾ ਇਹ ਚੈਨਰ ਆ ਬਾਈ ਆਪਾਂ ਲਾ ਦੇਣਾ ਗਾ ਇੱਥੇ। ਚੈਨਰ ਲਾ ਕੇ ਆਹ ਦੇਖੋ ਬਾਈ, ਆਪਾਂ ਇਹਦੇ ਵਿੱਚ ਸਟੈਪ ਆ ਜਿਹੜੀ ਸਟੈਪ ਲਾਤੀ। ਜਿਹੜਾ ਇਹਦੇ ਕੋਲੇ ਲੱਗਿਆ ਹੋਇਆ ਬਾਈ ਇਹ ਸੈਂਸਰ ਹੈਗਾ। ਵੀਡੀਓ ਤੁਸੀਂ ਐਂਡ ਤੱਕ ਦੇਖੋ, ਆਪਾਂ ਤੁਹਾਨੂੰ ਇਹਦੇ ਬਾਰੇ ਵੀ ਦੱਸਦੇ ਹਾਂ। ਤੇ ਇਸ ਤਰ੍ਹਾਂ ਬਾਈ ਆਪਾਂ ਲਾ ਦੇਣੀ ਆ ਆਸਾਨੀ ਨਾਲ। ਹੁਣ ਆਪਾਂ ਤੁਹਾਨੂੰ ਚਲਾ ਕੇ ਦਿਖਾਉਣੇ ਆ। ਆਹ ਦੇਖੋ ਬਾਈ, ਕਿੰਨੀ ਘੈਂਟ ਆ ਜਿਹੜੀ ਇਹਦੀ ਫਿਨਿਸ਼ਿੰਗ ਲਾਈਟ ਤੇ ਆਪਣੀ ਲਾਈਟ ਦੀ ਆ ਰਹੀ ਆ ਬਾਈ ਪੌੜੀਆਂ ਤੇ। ਇਸ ਤਰ੍ਹਾਂ ਬਾਈ ਆਪਾਂ ਇਹਨੂੰ ਲਾ ਸਕਦੇ ਹਾਂ। ਇਹ ਪੌੜੀ ਦੇ ਵਿੱਚ ਖਾਸ ਕੀ ਹੈ? ਖਾਸ ਇਹ ਹੈ ਬਾਈ ਆਪਾਂ ਇਹਦੇ ਸੈਂਸਰ ਲਾਏ ਨੇ ਦੋ, ਜਿਹੜਾ ਤੁਸੀਂ ਵੀਡੀਓ 'ਚ ਦੇਖਿਆ ਪਹਿਲਾਂ, ਆਹ ਤੁਸੀਂ ਦੇਖ ਰਹੇ ਹੋ। ਜਦੋਂ ਵੀ ਬਾਈ ਆਪਾਂ ਦੇਖੋ ਸੈਂਸਰ ਦੇ ਨੇੜੇ ਜਾਵਾਂਗੇ ਤੇ ਬਾਈ ਜਿਹੜੀ ਇਹ ਲਾਈਟ ਹੈ ਆਪਣੇ ਆਪ ਔਨ ਹੋ ਜੂਗੀ। ਜਦੋਂ ਆਪਾਂ ਉੱਪਰੋਂ ਆਵਾਂਗੇ, ਉੱਪਰੋਂ ਵੀ ਬਾਈ ਇਸ ਤਰ੍ਹਾਂ ਆਪਾਂ ਜਦੋਂ ਆਵਾਂਗੇ, ਇੱਕ ਸੈਂਸਰ ਬਾਈ ਆਪਾਂ ਇਹਦੇ ਉੱਪਰ ਲਾਤਾ, ਇੱਕ ਬਾਈ ਆਪਾਂ ਇਹਦੇ ਨੀਚੇ ਲਾਤਾ। ਆਪਾਂ ਇਹਦੇ ਬਾਈ ਦੋ ਸੈਂਸਰ ਲਾਏ ਹੈਗੇ। ਆਹ ਦੇਖੋ, ਜਦੋਂ ਆਪਾਂ ਉੱਪਰੋਂ ਆਵਾਂਗੇ ਤਾਂ ਬਾਈ ਉੱਪਰੋਂ ਵੀ ਲਾਈਟ ਆ ਇਹ ਸੈਂਸਰ ਨਾਲ ਆਪਣੇ ਆਪ ਚੱਲੂਗੀ। ਇਹ ਸੈਂਸਰ ਵੀ ਬਾਹਲੇ ਕੋਈ ਬਾਈ ਮਹਿੰਗੇ ਨਹੀਂ ਹੈਗੇ, ਸਸਤਾ ਹੀ ਸੌਦਾ ਗਾ ਇਹ। ਤੇ ਬਾਕੀ ਇਹਦਾ ਫਾਇਦਾ ਐਂ ਵੀ ਆਪਾਂ ਇੱਕ ਸੁੱਚ ਦੀ ਆਪਸ਼ਨ ਵੀ ਰੱਖੀ ਆ, ਜੇ ਆਪਾਂ ਸੈਂਸਰ ਤੋਂ ਨਹੀਂ ਚਲਾਉਣੀ ਤਾਂ ਆਪਾਂ ਬਾਈ ਸੁੱਚ ਤੋਂ ਵੀ ਇਹਨੂੰ ਔਨ ਆ ਜਿਹੜਾ ਕਰ ਸਕਦੇ ਆਂਗੇ। ਤੇ ਸੈਂਸਰਾਂ ਦੇ ਵਿੱਚ ਵੱਡੀ ਗੱਲ ਇਹ ਆ ਬਾਈ ਟਾਈਮ ਲੱਗ ਜਾਂਦਾ, 15 ਸਕਿੰਟ, 30 ਸਕਿੰਟ, 45 ਸਕਿੰਟ, ਜਿੰਨਾ ਵੀ ਬਾਈ ਆਪਾਂ ਸੈਂਸਰ ਦਾ ਟਾਈਮ ਲਾਵਾਂਗੇ ਉਹਦੇ ਅਕੋਰਡਿੰਗ ਆ ਬਾਈ ਜਿਹੜੇ ਸੈਂਸਰ ਆ ਉਹ ਲਾਈਟ ਚਲਾਉਣਗੇ, ਤੇ ਉਦੋਂ ਬਾਅਦ ਵੀ ਆਪਣੇ ਆਪ ਹੀ ਲਾਈਟ ਆ ਜਿਹੜੀ ਉਹ ਬੰਦ ਹੋ ਜੂਗੀ। ਆਹ ਤੁਸੀਂ ਦੇਖੋ ਬਾਈ ਕਿੰਨਾ ਇਹਦਾ ਘੈਂਟ ਲੱਗ ਰਿਹਾ ਆਪਣਾ ਲਾਈ ਹੋਈ ਲਾਈਟ ਸ਼ੀਸ਼ੇ ਤੇ। ਤੁਹਾਨੂੰ ਫੇਰ ਦੁਬਾਰੇ ਫੇਰ ਦੱਸਦੇ ਆ, ਇਹਨੂੰ ਲਾਉਣ ਵਾਸਤੇ ਕੋਈ ਬਾਹਲਾ ਲੰਮਾ ਚੌੜਾ ਕੰਮ ਨਹੀਂ ਵੱਢਣਾ। ਬਸ ਆਪਾਂ ਇਹਦੇ ਬਾਈ ਦੋ ਇੱਥੇ ਉਹ ਲਾ ਤੇ, ਵਿਚਾਲੇ ਜੋੜ ਸੀਗਾ ਇੱਕ ਆ ਜਿਹੜਾ ਇਹਦਾ ਅਡਾਪਟਰ ਇੱਕ ਸਾਈਡ ਤੇ ਰੱਖਤਾ, ਇੱਕ ਅਡਾਪਟਰ ਬਾਈ ਆਪਾਂ ਦੂਜੀ ਸਾਈਡ ਤੇ ਲਾਤਾ। ਤੇ ਲੱਕੜ ਵਾਲੇ ਮਿਸਤਰੀ ਨੇ ਬਾਈ ਇਹ ਚ ਰੂਟਰ ਨਾਲ ਟੱਕ ਦਿੱਤਾ, 1 ਇੰਚੀ ਇਹ ਚੈਨਰ ਸੀਗਾ। ਤੇ ਤੁਹਾਨੂੰ ਬਾਈ ਤੁਹਾਡਾ ਜਿਹੜਾ ਇਹ ਕੰਮ ਹੈ ਕਿਸ ਤਰ੍ਹਾਂ ਲੱਗਿਆ, ਕਮੈਂਟ ਜ਼ਰੂਰ ਕਰਕੇ ਦੱਸੋ। ਜਿਹੜੇ ਮੇਰੇ ਵੀਰਾਂ ਨੇ ਲਾਈ ਹੈ ਬਾਈ ਪ੍ਰੋਫਾਈਲ ਇਸ ਤਰ੍ਹਾਂ, ਉਹ ਵੀ ਕਮੈਂਟ ਕਰਿਓ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਇਸ ਤਰ੍ਹਾਂ ਦੇ ਬਾਈ ਜਾਣਕਾਰੀ ਵਾਲੀਆਂ ਵੀਡੀਓਆਂ ਦੇਖਣ ਲਈ ਆਪਣੇ ਚੈਨਲ ਨੂੰ ਬਾਈ ਫੋਲੋ ਜ਼ਰੂਰ ਕਰ ਲਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।